ਭੰਡ ਪੁਨੇ ਚ ਆ ਭੰਡਾ ਦੀ ਰਿਸ ਭਗਵੰਤ ਮਾਨ ਕੀ ਕਰੂਗਾ ਮੈਨੂੰ ਤਾਂ ਲੱਗਦਾ ਇਹ ਨਹੀਂ ਬਦਨਾਮਾ ਕਿਉਂਕਿ ਜਿਹੜੇ ਪ੍ਰੋਫੈਸ਼ਨਲ ਤਰੀਕੇ ਦੇ ਭੰਡਾ ਨਾ ਤੇ ਦੋਨਾਂ ਦੀ ਜੋੜੀ ਬਾ ਕਮਾਲ ਆ ਪਹਿਲਾਂ ਤਾਂ ਮੈਂ ਵੱਡੇ ਭੰਡ ਦੀ ਗੱਲ ਕਰਦਾ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕੀ ਆ ਜਾ ਕੇ ਕਹਿੰਦੇ ਪੰਜਾਬ ਦੇ ਵਿੱਚ ਗਿੱਧੇ ਭੰਗੜੀ ਅਸੀਂ ਪੈਨ ਲਾਏ ਆ ਤੇ ਕਹਿੰਦੇ ਕਿਸ ਧਰਤੀ ਦੇ ਖੜ ਕੇ ਆ ਜਿਸ ਧਰਤੀ ਦੇ ਸਭ ਤੋਂ ਵੱਧ 60 ਰੇਣਾ ਲੋਕਾਂ ਨੇ ਵਿਛਾਏ ਆ ਬਾਜਵਾ ਸਾਹਿਬ 25 25 30 30 ਸਾਲ ਕੋਈ ਬਰਾਤ ਨਹੀਂ ਜੜੀ ਤੇ ਕੋਈ ਨੌਜਵਾਨ ਦਾ ਪੁੱਤ ਛੱਡੇ ਹੀ ਨਹੀਂ ਉੱਥੇ ਤੁਸੀਂ ਕਿਸੇ ਮਾਂ ਦਾ ਉਹਨਾਂ ਲੋਕਾਂ ਦੇ ਵਿੱਚ ਖੜ ਕੇ ਤੁਸੀਂ ਕਹਿੰਨੇ ਕੀ ਹੋ ਇਹ ਹਕੀਕਤ ਆ ਕਿ ਤਰਨਤਾਰਨ ਖੇਮ ਕਰਨ ਦੇ ਵਿੱਚ ਜਿਹੜੇ ਚਲੇ ਜਗੇ ਨਾ ਉਥੇ ਲਗਭਗ 20-25 ਸਾਲ ਜੰਨਾ ਨਹੀਂ ਚੜੀਆਂ ਤੇ ਮਾਮਾ ਦੇ ਪੁੱਤ ਜਿਹੜੇ ਕੋ-ਕੋ ਕੇ ਮਾਰੇ ਗਏ ਆ ਉਸੇ ਕਰਕੇ ਦਾ ਸੂਬਾ ਸਿੰਘ ਬਰੇ ਦਾ ਲੋਕਾਂ ਨੇ ਚਾ ਬਣਾਇਆ ਜਿਹੜੋ ਸਣੀ ਨੇ ਜੇਲ੍ਹ ਚ ਮਾਰਿਆ ਸੀ ਕਿਉਂਕਿ ਉਹ ਸੂਬਾ ਸਿੰਘ ਉਸੇ ਤਰਨਤਾਰਨ ਏਰੀਆ ਦੇ ਵਿੱਚ ਐਸ ਐਚਓ ਲੱਗਿਆ ਰਿਹਾ ਤੇ ਉਥੇ ਚੱਕ ਜਾ ਕੇ ਮਾਮਾ ਦੇ ਪੁੱਤੋਣੇ ਕੀ ਖਪਾਤੇ ਆ ਤੁਸੀਂ ਉਥੇ ਜਾ ਕੇ ਖੜ ਕੇ ਕੀ ਆ ਭੰਡਪੁਣਾ ਕਰੀ ਜਾਂਦੇ ਹੋ ਕਹਿੰਦੇ ਕਿ ਸ਼ਾਂਤੀ ਇਹ ਚਾ ਨਾ ਅਸੀਂ ਲੈ ਕੇ ਆਏ ਆ ਤੇ ਬੜੀ ਬਿਸ਼ਰਮੀ ਨਾਲ ਤੁਸੀਂ ਕਹਿੰਦੇ ਹੋ ਕਹਿੰਦੇ ਇੱਕ ਤਾਕਤਾਂ ਉਹ ਆ ਜਿਹੜੀਆਂ ਅਸਰ ਕਰਨਾ ਚਾਹੁੰਦੀਆਂ ਨੇ ਕੋ ਉਹ ਆ ਜਿਹੜਾ ਹੱਸਦਾ ਵਸਦਾ ਦੇਖਣੀਆਂ ਚਾਹੁੰਦੀਆਂ ਨੇ ਅਜਾੜਨ ਵਾਲੇ ਤੁਸੀਂ ਉਹੇ ਲੋਕ ਤੇ ਤੁਸੀਂ ਗੱਲ ਕੀਤੀ ਸੀ ਨਾ ਕਿਹਦੇ ਟ੍ਰੈਂਡ ਸੈਟਰ ਹੋ ਪੰਜਾਬ ਇਹ ਗੱਲ ਥੋੜੀ ਗਰੰਟੀ ਹੈ ਇਹ ਗੱਲ ਸਹੀ ਹੈਗੀ ਆ ਕਿ ਟ੍ਰੈਂਡ ਸੈਟ ਕੀ ਇੱਥੋਂ ਹੋ ਜਾਣਾ ਤੇ ਤੁਹਾਨੂੰ ਪਤਾ ਲੱਗ ਜੂ ਤੁਹਾਡੀ ਔਕਾਤ ਕੀ ਆ ਹੁਣ ਤੁਸੀਂ ਜਿਹੜਾ ਰਾਸ਼ਟਰਵਾਦੀ ਦਾ ਪੱਤਾ ਖੇਡਣ ਨੂੰ ਫਿਰਦੇ ਹੋ ਨਾ ਉਹ ਤਾਂ ਥੋੜੇ ਇੱਥੋਂ ਕੁਝ ਸਕੀ ਕਿਉਂਕਿ ਉਹਦੇ ਵਿੱਚ ਹੁਣ ਮਹਾਰਤ ਜਿਹੜੇ ਹੱਥਲ ਕਰੀ ਬੈਠੇ ਆ ਨਾ ਉਹ ਭਾਜਪਾ ਵਾਲੇ ਆ ਗਏ ਜੀ ਰਾਸ਼ਟਰਵਾਦੀ ਗੱਲ ਕਰਦੇ ਨੇ ਸ਼ਰਮ ਤਾਂ ਨਹੀਂ ਕਹਿੰਦੇ 15 ਸਾਲਾਂ ਦੇ ਵਿੱਚ 35000 ਨੌਜਵਾਨ ਜਿਹੜੇ ਕੀ ਆ ਕਹਿੰਦੇ ਮਰ ਕੇ ਮਾਰ ਕੇ ਖਪਾਤੇ ਸੀ ਤੇ ਪੰਜਾਬੀਆਂ ਹੱਥੋਂ ਪੰਜਾਬੀ ਮਰਵਾਏ ਗਏ ਸੀ ਕੋਈ ਗੱਲ ਹਕੀਕਤ ਹੈਗੀ ਆ ਪਰ ਮੜਾ ਦੇਸਾਂ ਲੈਕਰੋ ਥੋਡੀ ਗੱਲ ਥੋੜੇ ਮੂੰਹ ਤੇ ਜਫੇੜਾਂ ਵਾਂਗੂ ਬੱਜੀ ਜਾਂਦੀ ਹੈ ਯਾਰ ਮੈਨੂੰ ਐ ਤਾਂ ਦੱਸ ਦਿਓ ਉਸ ਦੌਰ ਦੇ ਵਿੱਚ ਸੈਂਟਰ 'ਚ ਕੌਣ ਸੀ ਤੇ ਸਟੇਟ ਦੇ ਵਿੱਚ ਕੌਣ ਸੀ ਅਗੇ ਸਾਡੇ ਲੀਡਰਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਤਾਂ ਹੀ ਤੁਸੀਂ ਚੈਨ ਨਾਲ ਮਾਣ ਸਕਦੇ ਹੋ ਕਿਹੜੇ ਲੀਡਰ ਨੇ ਸ਼ਹਾਦਤ ਦਿੱਤੀ ਆ ਭਾਈ ਇਦਰਾ ਗਾਂਧੀ ਦੀ ਸ਼ਹਾਦਤ ਮੰਨਦੇ ਹੋ ਲਲਿਤ ਮੰਕਣ ਦੀ ਸ਼ਹਾਦਤ ਮੰਨਦੇ ਹੋ ਕਿ ਬਿਆਨਤ ਸਿੰਘ ਦੀ ਸ਼ਹਾਦਤ ਮੰ ਇਹੜੇ ਉਹਨਾਂ 35000 ਕਤਲਾਂ ਦੇ ਜ਼ਿੰਮੇਵਾਰ ਲੋਕ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਕੇ ਹਟੇਂ ਅਗਜੀ ਸ਼ਿਪਿੰਗ ਲੌਬੀ ਕੀ ਹੈ ਇੱਥੇ ਪੰਜਾਬ ਦੇ ਵਿੱਚ ਬੰਦਰਗਾਹਾਂ ਨਹੀਂ ਬਣ ਦੇਣੀਆਂ ਚਾਹੁੰਦੀ ਇੱਥੇ ਸੁੱਕੀ ਬੰਦਰਗਾਹ ਬਣਾਉਣੀ ਆ ਸੀ ਇੱਥੋਂ ਫਲਾਈਟਸ ਨਹੀਂ ਉਡਣ ਦੇਣੀਆਂ ਚਾਹੁੰਦੇ ਇੱਥੇ ਇਸੇ ਕਰਕੇ ਕਹਿੰਦੇ ਡਿਸਟਰਬ ਰੱਖਣਾ ਚਾਹੁੰਦੇ ਆ ਓ ਮੈਨੂੰ ਐ ਤਾਂ ਦੱਸ ਦਿਓ ਆਜ਼ਾਦੀ ਤੋਂ ਬਾਅਦ ਸਰਕਾਰ ਕੀ ਦੀ ਰਹੀ ਆ ਬੱਤ ਦਾਇਵਾ ਪੰਜਾਬ ਦੀ ਹਿੱਕ ਤੇ ਲੈਣ ਖਿੱਚਣ ਵਾਲੇ ਤੁਸੀਂ ਪੰਜਾਬ ਨੂੰ ਵੰਡਣ ਵਾਲੇ ਤੁਸੀਂ ਪੰਜਾਬ ਦੇ ਪਾਣੀ ਨੂੰ ਲਟਾਉਣ ਵਾਲੇ ਤੁਸੀਂ ਸਭ ਤੋਂ ਵੱਡੇ ਦੁਖੀ ਤੁਸੀਂ ਲੋਕੋ ਥੋੜੇ ਲੇ ਫੈਸਲੇ ਅੱਜ ਵੀ ਭੁਗਤਨੇ ਪੈ ਰਹੇ ਆ ਅੱਜ ਵੀ ਤਰਨਤਨ ਗੈਂਗਸਟਰਾਂ ਦੀ ਰਾਜਧਾਨੀ ਬਣਿਆ ਹੋਇਆ ਤੇ ਅਸਲੇ ਦੀ ਦੋ ਨੰਬਰ ਦੀ ਅਸਲੇ ਦੀ ਰਾਜਧਾਨੀ ਆ ਅੱਜ ਕੱਲ ਤਰਨਤਾਰਨ ਅੱਜ ਦਾ ਅਖਬਾਰ ਹੀ ਕਾ ਕੇ ਦੇਖ ਲੀਓ ਉਥੋਂ 8 ਪਿਸਤੌਲ ਫੇਰ ਪੜੇ ਗਏ ਆ ਤੇ ਇਹ ਸਾਰਾ ਕੁਝ ਥੋੜੀ ਆ ਪਿਛਲੀ ਸਰਕਾਰ ਵੇਲੇ ਵੀ ਚੱਲੀ ਗਿਆ ਤੇ ਛੋਟੇ ਭੰਨੇ ਕਮਾਲੀ ਕਰਤੀ ਕਹਿੰਦਾ ਸਾਨੂੰ ਫ਼ਲਸਤਾਨ ਨਹੀਂ ਚਾਹੀਦਾ ਸਾਨੂੰ ਤਾਂ ਕਹਿੰਦਾ ਹਿੰਦੁਸਤਾਨ ਚਾਹੀਦਾ ਹਿੰਦੁਸਤਾਨ ਸੰਵਿਧਾਨ ਦੇ ਵਿੱਚ ਕਿਤੇ ਲਿਖਿਆ ਜੇ ਭਾਈ ਤੁਸੀਂ ਹਿੰਦੁਸਤਾਨ ਕਹਿੰਦੇ ਹੋ ਤੇ ਫਿਰ ਅਗਲੇ ਖਾਲਿਸਤਾਨ ਕਹਿੰਦੇ ਆ ਹੁਣ ਤਾਂ ਜਿਹੜੇ ਰੈਡੀਕਲ ਬਣਦੇ ਸੀ ਉਹ ਵੀ ਮੋਡਰੇਟ ਹੋਏ ਖੜੇ ਆ ਉਹ ਤਾਂ ਆਪ ਕਹੀ ਜਾਂਦੇ ਆ ਕਹਿੰਦੇ ਜਿਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ ਅਸੀਂ ਤਾਂ ਖਾਲਸਾ ਰਾਜ ਦੀ ਗੱਲ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਤੇ ਰਾਜ ਦੀ ਗੱਲ ਕਰਦੇ ਆ ਜਿਹੜੀ ਖਾਲਿਸਤਾਨ ਤੇ ਹਿੰਦੁਸਤਾਨ ਦੀ ਅੱਗ ਸਿੱਟੀ ਜਾ ਰਹੀ ਆ ਇਹਦੇ ਸਬੰਧ ਦੇ ਵਿੱਚ ਮੈਂ ਕਹਿੰਦਾ ਭਰਤੀ ਰਾਜੇ ਵਣਕ ਤੇ ਦਰਜ ਹੋਣਾ ਚਾਹੀਦਾ ਜਿਹੜਾ ਸਾਰਿਆਂ ਪੰਥਕ ਧਰਾਂ ਦਾ ਸਾਂਝਾ ਨਮਾਇੰਦਾ ਉਹਦਾ ਵਿਚਾਰਾ ਬਿਰਬਰ ਕਰਦਾ ਫਿਰਦਾ ਉਹ ਤਾਂ ਆਪ ਕਹਿੰਦਾ ਫਿਰਦਾ ਕਹਿੰਦਾ ਭਾਈ ਮੈਂ ਸਾਰਿਆਂ ਦਾ ਸਾਂਝਾ ਮੈਨੂੰ ਕਿਸੇ ਇੱਕ ਧਿਰ ਨੇ ਨਹੀਂ ਖੜਾ ਕੀਤਾ ਪਰ ਕੌਮ ਜੀ ਨੂੰ ਜਿੰਦਾ ਸ਼ਹੀਦ ਮੰਨਦੀ ਕਰਵਾਨੀ ਵਾਲੇ ਨੂੰ ਕੌਮਨਿਕ ਦੇ ਪਿੱਠ ਨਹੀਂ ਦਿਖਾਈ। ਇੱਕ ਵਾਰ ਇਹਨੇ ਖਾਲੜਾ ਜੀ ਦੇ ਘਰੋਂ ਆ ਉਹਨਾਂ ਨੂੰ ਹਰਾ ਕੇ ਇਹਨਾਂ ਲੋਕਾਂ ਨੇ ਕਿਹਾ ਮੇਨਾ ਖੱਟ ਚੁੱਕੇ ਆ। ਹੁਣ ਸ਼ਾਇਦ ਇਹ ਲੋਕ ਮੇਨਾ ਨਾ ਕੱਟਣ। ਫੇਰ ਛੋਟਾ ਭੰਡ ਨੇ ਕੀ ਕਿਹਾ? ਕਹਿੰਦਾ ਤੁਹਾਨੂੰ ਜੇਲ੍ਹ 'ਚ ਬੈਠਾ ਬੰਦਾ ਚਾਹੀਦਾ ਕਿ ਕਹਿੰਦਾ ਜਿਹੜਾ ਬਾਹਰ ਬੰਦਾ ਉਹ ਚਾਹੀਦਾ। ਦੱਸ ਦਿਓ ਵੀ ਜੇਲ੍ਹ 'ਚ ਭੇਜਣ ਵਾਲੇ ਕਾਨੂੰਨ ਬਣਾਏ ਕਿਨੇ? ਅਸੀਂ ਮਿਸਾ ਕਾਨੂੰਨ ਕਿਨੇ ਬਣਾਇਆ ਸੀ? ਟਾਡਾ ਕਿਨੇ ਬਣਾਇਆ ਸੀ? ਇਹ ਐਨਐਸਆਰ ਕੀ ਕਾਨੂੰਨ ਵੀ ਸਾਰੇ ਕੀਆ ਥੋੜੀਆਂ ਸਰਕਾਰਾਂ ਨੇ ਬਣਾਏ ਹੋਏ ਤੇ ਖਾਸ ਤੌਰ ਦੇ ਪੰਜਾਬਵਾਸੀ ਬਣਾਏ ਹੋਏ ਸੀਗੇ ਇਹ। ਤੇ ਅਜੇ ਬਿਆਨ ਦੇ ਕੇ ਤੁਸੀਂ ਕਰਨ ਬੁਰਜਾਰ ਕੇ ਦੇ ਵਿਚਾਰ ਦੇ ਜੜਾਂ 'ਚ ਪੱਕੇ ਨਾ ਵਹਿ ਜਾਓ ਮੇਰੇ ਖਿਆਲ 'ਚ ਵੈਸੇ ਵੀ ਚੌਥਾ ਨੰਬਰ ਹੀ ਆ ਤੁਹਾਡਾ ਤੇ ਜਿਹੜੇ ਉਹ ਦੀ ਬਵਾਸੀ ਦਾ ਤੁਹਾਨੂੰ ਕਿਤੇ ਉਹਦੇ ਨਾਲ ਤੁਸੀਂ ਕਿਤੇ ਪੰਜਵੇਂ ਨੰਬਰ ਦੇਣਾ ਵਗਜੋ ਮੈਂ ਕਹਿੰਦਾ ਭਾਜਪੀ ਵੀ ਤੁਹਾਡੇ ਨਾਲੋਂ ਚੰਗਾ ਸਪੋਰਟ ਕਰੂਗੀ ਉੱਥੇ ਜੇ ਆ ਭੰਡਪੁਣਾਣੇ ਭੰਡਪੁਣਾਣਾ ਛੱਡਿਆ